ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਅਸੀਂ ਤਲਵਣ ਪਿੰਡ ਦੀ। ਤੁਹਾਨੂੰ ਪਤਾ ਹੈ ਕਿ ਹਰ ਸਾਲ ਤਲਵਣ ਪਿੰਡ ਦੇ ਵਿੱਚ ਛਿੰਝ ਦਾ ਮੇਲਾ ਕਰਵਾਇਆ ਜਾਂਦਾ, ਤਾਂ ਇਸ ਵਾਰ 20ਵਾਂ ਛਿੰਝ ਦਾ ਮੇਲਾ ਤਲਵਣ ਪਿੰਡ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਰੰਗਾ ਰੰਗ ਪ੍ਰੋਗਰਾਮ ਜਿਹੜਾ ਕਿ ਤਲਵਣ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ, ਇੱਥੋਂ ਤੱਕ ਕਿ ਕੁਸ਼ਤੀਆਂ ਵੀ ਕਰਵਾਈਆਂ ਗਈਆਂ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਸਾਬਕਾ ਸਰਪੰਚ ਬਲਵਿੰਦਰ ਸਿੰਘ ਦੀ, ਤਾਂ ਉਹ ਵੀ ਹੈ ਜਿਹੜੇ ਕਿ ਇਸ ਮੇਲੇ ਦੇ ਵਿੱਚ ਮੌਜੂਦ ਰਹੇ। ਬੜੀ ਧੂਮਧਾਮ ਦੇ ਨਾਲ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਮੇਲਾ ਕਰਵਾਇਆ ਗਿਆ। ਆਓ ਫਿਰ ਨਜ਼ਰ ਮਾਰਦੇ ਹਾਂ ਇਹਨਾਂ ਖਾਸ ਤਸਵੀਰਾਂ ਤੇ।
ਮੱਲ ਖਾੜੇ ਜਾ ਕੇ ਆਪਣੀ ਕੁਸ਼ਤੀ ਜਿਹੜੀ ਹੈ ਉਹ ਵੀ ਸ਼ੁਰੂ ਕਰਾ ਦਿਓ। ਉਹ ਕੌਣ ਆ ਗਿਆ? ਟਿੰਕੂ ਆ ਗਿਆ ਪਹਿਲਵਾਨ ਲਾਲ ਰੰਗ ਦੇ ਲੰਗੋਟੇ 'ਚ, ਤੇ ਇਧਰਲੇ ਪਾਸੇ ਆ ਚੰਗਿਆੜਾ ਹਦੀਆਬਾਦ ਵਾਲਾ, ਇਹ ਵੀ ਮੱਲ ਖਾੜੇ 'ਤੇ ਪੁੱਜ ਗਿਆ, ਨੀਲੇ ਰੰਗ ਦਾ ਲੰਗੋਟਾ। ਦੋ ਕੁਸ਼ਤੀਆਂ ਖਾੜੇ 'ਤੇ ਚੱਲ ਰਹੀਆਂ। ਇੱਕ ਪਾਸੇ ਅਸਮਾਨੀ ਰੰਗ ਦੇ ਲੰਗੋਟੇ ਦੇ ਵਿੱਚ ਇਹ ਗੱਭਰੂ ਨੌਜਵਾਨ ਹੈ ਇਸ ਸਮੇਂ ਆ ਬਾਦਸ਼ਾਹ ਪਹਿਲਵਾਨ ਹੈ ਮਹਾਰਾਸ਼ਟਰ ਦੀ ਧਰਤੀ ਦਾ, ਤੇ ਨਾਲ ਨੀਲੇ ਰੰਗ ਦੇ ਲੰਗੋਟੇ 'ਚ ਸਨੀ ਰਾਮੇਵਾਲ, ਬਿਲਕੁਲ ਨੂਰ ਮਹਿਲ ਤੋਂ ਤਲਵਣ ਵਾਲੀ ਸੜਕ ਦੇ ਉੱਪਰ ਮੇਜਰ ਰਾਮੇਵਾਲ ਵੱਡੇ ਮੱਲ।
ਇੱਕ ਬਹੁਤ ਵੈਰੀ ਵੈਰੀ ਸਪੈਸ਼ਲ ਕੁਸ਼ਤੀ ਹੈ। ਨਿਗਰੋ ਮਹਾਰਾਸ਼ਟਰ ਤੇ ਕੇਪਾ ਤਲਵਣ ਖਿੱਚ ਕੇ ਤਿਆਰ ਹੋ, ਆ ਜਾਓ ਮੈਦਾਨ ਦੇ ਵਿੱਚ। ਆਓ ਜੀ, ਹੱਥ ਜੋੜੀ ਕਰੋ ਜੀ। ਕੇਪਾ ਤਲਵਣ।
ਕਾਕਾ ਪੰਚ।
ਸਾਡੇ ਸ਼ਹਿਰ ਦਾ
ਕਾਕਾ ਪੰਚ, ਆ ਜਾਓ, ਆ ਜਾਓ, ਆ ਜਾਓ, ਜਲਦੀ ਆਓ ਕਾਕਾ ਪੰਚ ਜੀ, ਪਲੀਜ਼ ਆ ਜਾਓ।
ਸੋਨੂ ਆਸਟ੍ਰੇਲੀਆ, ਜਸਵੰਤ ਸਿੰਘ ਜੀ USA, ਬੋਲਣ।
ਸੋ ਦੱਸ ਦਈਏ ਕਿ ਹਰ ਸਾਲ ਹੀ ਤਲਵਣ ਪਿੰਡ ਦੇ ਵਿੱਚ ਛਿੰਝ ਦਾ ਮੇਲਾ ਕਰਵਾਇਆ ਜਾਂਦਾ ਹੈ, ਜਿੱਥੇ ਕਿ ਕੁਸ਼ਤੀਆਂ ਵੀ ਕਰਵਾਈਆਂ ਜਾਂਦੀਆਂ ਨੇ, ਰੰਗਾ ਰੰਗ ਪ੍ਰੋਗਰਾਮ ਵੀ ਦੇਖਣ ਨੂੰ ਮਿਲਦਾ, ਜਿਹਦੇ ਚੱਲਦੇ ਜਿਹੜੇ ਪਿੰਡ ਵਾਸੀ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੇਲੇ ਦਾ ਆਨੰਦ ਮਾਣਨ ਵਾਸਤੇ ਪਹੁੰਚਦੇ ਨੇ। Bureau report, Chankata news.